ਸੁਜਾਨਪੁਰ ਦੇ ਵਿੱਚ ਇੱਕ ਆਲੀਸ਼ਾਨ ਮਕਾਨ ਸੀ। ਇਸ ਆਲੀਸ਼ਾਨ ਮਕਾਨ ਦੇ ਵਿੱਚ ਰਹਿੰਦੇ ਸਨ ਰਜੇਸ਼, ਰਜੇਸ਼ ਦੀ ਪਤਨੀ ਉਰਮਿਲਾ ਤੇ ਨਾਲੇ ਰਜੇਸ਼ ਦੇ ਦੋ ਬੱਚੇ। ਰਜੇਸ਼ ਗੌਤਮ ਆਪਣੇ ਇਲਾਕੇ ਦੇ ਵਿੱਚ ਸਭ ਤੋਂ ਅਮੀਰ ਬੰਦਿਆਂ ਦੇ ਵਿੱਚੋਂ ਇੱਕ ਸਨ। ਰਜੇਸ਼ ਗੌਤਮ ਖੁਦ ਸਰਕਾਰੀ ਟੀਚਰ ਸਨ। ਨੌਕਰੀ ਤਾਂ ਸਿਰਫ ਇਹ ਟਾਈਮ ਪਾਸ ਲਈ ਕਰ ਰਹੇ ਸਨ, ਕਿਉਂਕਿ ਇਹਨੂੰ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਸੀ। ਇਹਦੇ ਬਜ਼ੁਰਗ ਇਹਦੇ ਵਾਸਤੇ ਕਰੋੜਾਂ ਦੀ ਸੰਪਤੀ ਛੱਡ ਕੇ ਗਏ ਸਨ। ਰਜੇਸ਼ ਗੌਤਮ ਦੀ ਇੱਕ ਆਦਤ ਸੀ ਕਿ ਇਹ ਸਵੇਰੇ ਸਵੇਰੇ ਹਰ ਰੋਜ਼ ਮਾਰਨਿੰਗ ਵਾਕ ਤੇ ਜਾਂਦੇ ਸਨ ਤੇ ਆਪਣੇ ਨਾਲ ਆਪਣੇ ਦੋਨਾਂ ਬੱਚਿਆਂ ਨੂੰ ਵੀ ਲੈ ਕੇ ਜਾਂਦੇ ਸਨ। ਚਾਹੇ ਜਿਸ ਤਰ੍ਹਾਂ ਦਾ ਮਰਜ਼ੀ ਮੌਸਮ ਹੋਵੇ, ਇਹਨਾਂ ਨੇ ਡੇਲੀ ਵਾਕ ਤੇ ਜਾਣਾ ਹੀ ਹੁੰਦਾ ਸੀ। ਹੁਣ ਦਿਨ ਆਂਦਾ ਹੈ ਚਾਰ ਨਵੰਬਰ ਦੋ ਹਜ਼ਾਰ ਤੇਈ ਦਾ। ਸਵੇਰ ਦਾ ਟਾਈਮ ਸੀ, ਮੌਸਮ ਵੀ ਠੰਡਾ ਸੀ। ਰੋਜ਼ ਦੀ ਤਰ੍ਹਾਂ ਰਜੇਸ਼ ਸਵੇਰ ਦੀ ਸੈਰ ਕਰਨ ਵਾਸਤੇ ਘਰੋਂ ਨਿਕਲਦੇ ਨੇ, ਪਰ ਅੱਜ ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਨਹੀਂ ਆਏ ਸਨ। ਅੱਜ ਉਹ ਰੋਡ ਦੇ ਉੱਤੇ ਸੈਰ ਕਰ ਰਹੇ ਸਨ। ਰੋਡ ਦੇ ਉੱਤੋਂ ਸੈਰ ਕਰਦੇ ਕਰਦੇ ਜਿਸ ਤਰ੍ਹਾਂ ਹੀ ਉਹ ਥੋੜੀ ਅੱਗੇ ਜਾਂਦੇ ਨੇ ਤਾਂ ਪਿੱਛੋਂ ਇੱਕ ਪੂਰੀ ਤੇਜ਼ ਰਫ਼ਤਾਰ ਦੇ ਨਾਲ ਗੱਡੀ ਆਉਂਦੀ ਹੈ ਤੇ ਰਜੇਸ਼ ਗੌਤਮ ਦੇ ਟੱਕਰ ਮਾਰਦੀ ਹੈ, ਜਿਸ ਨਾਲ ਰਜੇਸ਼ ਗੌਤਮ ਤਕਰੀਬਨ ਪੰਦਰਾਂ ਵੀਹ ਫੁੱਟ ਦੂਰੀ ਤੇ ਜਾ ਕੇ ਡਿੱਗਦਾ ਹੈ ਤੇ ਸਾਹਮਣੇ ਪੱਥਰ ਪਏ ਹੁੰਦੇ ਨੇ, ਪੱਥਰਾਂ ਦੇ ਨਾਲ ਉਹਦਾ ਸਿਰ ਵੱਜਦਾ ਹੈ। ਇਹ ਟੱਕਰ ਇੰਨੀ ਜ਼ੋਰ ਦੇ ਨਾਲ ਵੱਜੀ ਸੀ ਕਿ ਲਾਗਿਓਂ ਜਿਹੜੇ ਲੋਕੀ ਲੰਘ ਰਹੇ ਸਨ ਉਹਨਾਂ ਨੂੰ ਇਸ ਤਰ੍ਹਾਂ ਆਵਾਜ਼ ਆਈ ਕਿ ਜਿਵੇਂ ਕੋਈ ਬੰਬ ਫਟਿਆ ਹੋਵੇ। ਜਿਹੜੀ ਗੱਡੀ ਦੇ ਨਾਲ ਇਹ ਟੱਕਰ ਹੋਈ ਸੀ ਉਹ ਗੱਡੀ ਵੀ ਪੂਰੀ ਤਰ੍ਹਾਂ ਆਪਣਾ ਬੈਲੈਂਸ ਗਵਾ ਲੈਂਦੀ ਹੈ ਤੇ ਅੱਗੇ ਜਾ ਕੇ ਇੱਕ ਖੰਭੇ ਦੇ ਨਾਲ ਵੱਜਦੀ ਹੈ। ਪਰ ਉਸ ਗੱਡੀ ਦੇ ਵਿੱਚ ਜਿਹੜਾ ਡਰਾਈਵਰ ਬੈਠਾ ਸੀ ਉਹ ਗੱਡੀ ਦੇ ਵਿੱਚੋਂ ਬਾਹਰ ਆਂਦਾ ਹੈ ਤੇ ਉੱਥੋਂ ਭੱਜ ਨਿਕਲਦਾ ਹੈ। ਲੋਕਾਂ ਦੁਆਰਾ ਹੀ ਪਹਿਚਾਣ ਲਿਆ ਗਿਆ ਕਿ ਇਹ ਤਾਂ ਰਜੇਸ਼ ਗੌਤਮ ਹੈ। ਇਹਨਾਂ ਦੁਆਰਾ ਹੀ ਹਸਪਤਾਲ ਦੇ ਵਿੱਚ ਇਹਨੂੰ ਲੈ ਕੇ ਜਾਇਆ ਜਾਂਦਾ ਹੈ, ਪਰ ਹਸਪੀਟਲ ਦੇ ਡਾਕਟਰ ਇਹਨੂੰ ਮ੍ਰਿਤ ਐਲਾਨ ਕਰ ਦਿੰਦੇ ਨੇ। ਹੁਣ ਘਰ ਦੇ ਵਿੱਚ ਰਜੇਸ਼ ਦਾ ਇੱਕ ਭਤੀਜਾ ਆਇਆ ਹੋਇਆ ਸੀ, ਜਿਹੜਾ ਕਿ ਨੇਵੀ ਦੇ ਵਿੱਚ ਆਫੀਸਰ ਸੀ, ਜਿਹਦਾ ਨਾਮ ਸੀ ਕੁਲਦੀਪ, ਤੇ ਨਾਲ ਹੀ ਇਹਦਾ ਵੱਡਾ ਭਰਾ। ਦੋਨੇ ਜਾਣੇ ਹਸਪੀਟਲ ਦੇ ਵਿੱਚ ਭੱਜੇ ਭੱਜੇ ਆਉਂਦੇ ਨੇ, ਪਰ ਇਹ ਤੋਂ ਪਹਿਲਾਂ ਹੀ ਰਜੇਸ਼ ਦੀ ਮੌਤ ਹੋ ਚੁੱਕੀ ਸੀ। ਦੂਸਰੇ ਬੰਨੇ ਜਦੋਂ ਰਜੇਸ਼ ਦੀ ਘਰਵਾਲੀ ਨੂੰ ਉਰਮਿਲਾ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਉਹਦੇ ਪਤੀ ਦੀ ਮੌਤ ਹੋ ਚੁੱਕੀ ਹੈ, ਤਾਂ ਉਹਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਸਾਰਿਆਂ ਨੂੰ ਇਹ ਲੱਗ ਰਿਹਾ ਸੀ ਕਿ ਇਹ ਇੱਕ ਐਕਸੀਡੈਂਟ ਦਾ ਕੇਸ ਹੈ, ਕਿਉਂਕਿ ਹਰ ਰੋਜ਼ ਇਸ ਤਰ੍ਹਾਂ ਦੇ ਪਤਾ ਨਹੀਂ ਲੱਖਾਂ ਹੀ ਐਕਸੀਡੈਂਟ ਹੁੰਦੇ ਹੋਣਗੇ। ਪੁਲਿਸ ਨੇ ਵੀ ਇਹੀ ਸੋਚਿਆ ਕਿ ਇਹ ਐਕਸੀਡੈਂਟ ਹੈ ਤੇ ਐਕਸੀਡੈਂਟ ਕੇਸ ਵਜੋਂ ਹੀ ਇਸ ਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਜਾਂਦੀ ਹੈ। ਹੁਣ ਪੁਲਿਸ ਵੱਲੋਂ ਜਿਸ ਤਰ੍ਹਾਂ ਹੀ ਟੱਕਰ ਮਾਰਨ ਵਾਲੀ ਗੱਡੀ ਦੀ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਪਤਾ ਚੱਲਿਆ ਕਿ ਇਹ ਗੱਡੀ ਦੇ ਉੱਤੇ ਜਿਹੜਾ ਨੰਬਰ ਲੱਗਿਆ ਹੋਇਆ ਸੀ ਉਹ ਫਰਜ਼ੀ ਨੰਬਰ ਲੱਗਿਆ ਹੋਇਆ ਸੀ। ਸਾਰਿਆਂ ਨੇ ਇਹਨੂੰ ਇੱਕ ਐਕਸੀਡੈਂਟ ਮੰਨ ਲਿਆ ਸੀ, ਪਰ ਜਿਹੜਾ ਰਜੇਸ਼ ਦਾ ਭਤੀਜਾ ਸੀ ਕੁਲਦੀਪ, ਇਹ ਐਕਸੀਡੈਂਟ ਮੰਨਣ ਨੂੰ ਤਿਆਰ ਨਹੀਂ ਸੀ। ਉਹ ਮੰਨਦਾ ਸੀ ਕਿ ਇਹ ਕੋਈ ਸੋਚੀ ਸਮਝੀ ਸਾਜ਼ਿਸ਼ ਹੈ, ਇਹ ਕੋਈ ਰੋਡ ਐਕਸੀਡੈਂਟ ਨਹੀਂ ਬਲਕਿ ਚਾਚਾ ਜੀ ਦਾ ਕਿਸੇ ਨੇ ਕਤਲ ਕੀਤਾ ਹੈ। ਜਿਸ ਤਰ੍ਹਾਂ ਹੀ ਹੁਣ ਰਜੇਸ਼ ਦੀ ਘਰਵਾਲੀ ਨੂੰ ਇਹ ਗੱਲ ਪਤਾ ਚੱਲਦੀ ਹੈ ਤੇ ਉਹ ਸਿੱਧਾ ਹੀ ਏਡੀਸੀ ਦੇ ਆਫਿਸ ਦੇ ਵਿੱਚ ਜਾਂਦੀ ਹੈ ਤੇ ਜਾ ਕੇ ਇੱਕ ਕੰਪਲੇਂਟ ਦਰਜ ਕਰਦੀ ਹੈ। ਉਹ ਕੰਪਲੇਂਟ ਦਰਜ ਕਰਦੀ ਹੈ ਆਪਣੇ ਜੇਠ ਤੇ ਆਪਣੇ ਭਤੀਜੇ ਕੁਲਦੀਪ ਦੇ ਉੱਤੇ ਹੀ।
ਕਿ ਇਹਨਾਂ ਦੋਨਾਂ ਨੇ ਹੀ ਮਿਲ ਕੇ ਮੇਰੇ ਪਤੀ ਨੂੰ ਮਾਰਿਆ ਹੈ, ਕਿਉਂਕਿ ਉਹਦੀ ਪ੍ਰਾਪਰਟੀ ਇਹ ਹਥਿਆਉਣਾ ਚਾਹੁੰਦੇ ਸਨ। ਹੁਣ ਜਦੋਂ ਪੁਲਿਸ ਨੇ ਇਨਕੁਆਇਰੀ ਸ਼ੁਰੂ ਕੀਤੀ ਤਾਂ ਪੁਲਿਸ ਨੂੰ ਪਤਾ ਚੱਲਿਆ ਕਿ ਰਜੇਸ਼ ਹੋਣੀ ਤਿੰਨ ਭਰਾ ਸਨ, ਪਰ ਇਹਨਾਂ ਦੇ ਪਿਓ ਨੇ ਮਰਨ ਤੋਂ ਪਹਿਲਾਂ ਹੀ ਤਿੰਨਾਂ ਨੂੰ ਬਰਾਬਰ ਬਰਾਬਰ ਦੀ ਪ੍ਰਾਪਰਟੀ ਵੰਡ ਕੇ ਦੇ ਦਿੱਤੀ ਸੀ। ਤਿੰਨਾਂ ਭਰਾਵਾਂ ਦੇ ਵਿੱਚ ਬਹੁਤ ਪਿਆਰ ਸੀ। ਅੱਜ ਤੱਕ ਕਦੀ ਵੀ ਇਹਨਾਂ ਤਿੰਨਾਂ ਦੇ ਵਿੱਚ ਪ੍ਰਾਪਰਟੀ ਨੂੰ ਲੈ ਕੇ ਨਿੱਕੀ ਜਿਹੀ ਵੀ ਨੋਕ-ਝੋਕ ਨਹੀਂ ਹੋਈ ਸੀ। ਹੁਣ ਪੁਲਿਸ ਦੀ ਇਨਕੁਆਇਰੀ ਦੇ ਵਿੱਚ ਇਹ ਵੀ ਪਤਾ ਚੱਲਿਆ ਕਿ ਰਜੇਸ਼ ਗੌਤਮ ਦੇ ਕੋਲ ਬਹੁਤ ਸਾਰਾ ਪੈਸਾ ਸੀ ਤੇ ਨਾਲ ਹੀ ਨਾਲ ਇਹ ਪ੍ਰਾਪਰਟੀ ਡੀਲਿੰਗ ਦਾ ਵੀ ਕੰਮ ਕਰਦਾ ਸੀ, ਜਿਸ ਕਰਕੇ ਇਹਦੇ ਕੋਲ ਕਾਫੀ ਸਾਰੇ ਪਲਾਟ ਖਾਲੀ ਪਏ ਹੋਏ ਸਨ। ਇਹਨੇ ਦੋ ਹਜ਼ਾਰ ਇੱਕੀ ਦੇ ਵਿੱਚ ਸੋਚਿਆ ਕਿ ਕਿਉਂ ਨਾ ਇਹਨਾਂ ਪਲਾਟਾਂ ਦੇ ਉੱਤੇ ਫਲੈਟ ਬਣਾ ਕੇ ਵੇਚੇ ਜਾਣ। ਇਹਨੇ ਹੁਣ ਪਲਾਟ ਦੇ ਉੱਤੇ ਬਿਲਡਿੰਗ ਖੜ੍ਹੀ ਕਰਨ ਵਾਸਤੇ ਇੱਕ ਆਰਕੀਟੈਕਟ ਤੇ ਇੱਕ ਠੇਕੇਦਾਰ ਨੂੰ ਬੁਲਾਇਆ। ਇਹ ਜਿਹੜਾ ਠੇਕੇਦਾਰ ਸੀ, ਇਹਦਾ ਨਾਮ ਸੀ ਸੁਲਿੰਦਰ। ਸੁਲਿੰਦਰ ਨੇ ਰਜੇਸ਼ ਦੀ ਜਿਹੜੀ ਖਾਲੀ ਪਈ ਜ਼ਮੀਨ ਸੀ, ਇਹਦੇ ਉੱਤੇ ਇੱਕ ਫਲੈਟ ਬਣਾਉਣਾ ਸ਼ੁਰੂ ਕਰ ਦਿੱਤਾ। ਹੁਣ ਪੁਲਿਸ ਨੇ ਜਦੋਂ ਆਂਢੀਆਂ ਗੁਆਂਢੀਆਂ ਦੇ ਕੋਲੋਂ ਜਾਣਕਾਰੀ ਲਈ ਤਾਂ ਪਤਾ ਲੱਗਿਆ ਕਿ ਜਦੋਂ ਰਜੇਸ਼ ਗੌਤਮ ਘਰ ਦੇ ਵਿੱਚ ਨਹੀਂ ਹੁੰਦਾ ਸੀ ਤਾਂ ਉਸ ਸਮੇਂ ਇਹ ਜਿਹੜਾ ਰਾਜ ਮਿਸਤਰੀ ਸੀ ਸੁਲਿੰਦਰ, ਇਹਨਾਂ ਦੇ ਘਰ ਜਾਂਦਾ ਸੀ ਤੇ ਕਈ ਕਈ ਘੰਟਿਆਂ ਤੱਕ ਉਹ ਅੰਦਰ ਹੀ ਰਹਿੰਦਾ ਸੀ। ਹੁਣ ਪੁਲਿਸ ਵਾਲਿਆਂ ਨੂੰ ਜਿਸ ਤਰ੍ਹਾਂ ਹੀ ਇਹ ਗੱਲ ਦਾ ਪਤਾ ਚੱਲਿਆ ਤਾਂ ਪੁਲਿਸ ਵਾਲਿਆਂ ਨੇ ਰਜੇਸ਼ ਦੀ ਘਰਵਾਲੀ ਉਰਮਿਲਾ ਦੀ ਫੋਨ ਡਿਟੇਲ ਕੱਢੀ ਤੇ ਪੁਲਿਸ ਨੂੰ ਹੁਣ ਇਹ ਪਤਾ ਚੱਲਦਾ ਹੈ ਕਿ ਉਰਮਿਲਾ ਅਕਸਰ ਹੀ ਸੁਲਿੰਦਰ ਦੇ ਨਾਲ ਫੋਨ ਦੇ ਉੱਤੇ ਗੱਲਾਂ ਕਰਦੀ ਰਹਿੰਦੀ ਸੀ। ਹੁਣ ਜਦੋਂ ਘਟਨਾ ਵਾਲੇ ਦਿਨ ਦੀ ਸੁਲਿੰਦਰ ਦੀ ਲੋਕੇਸ਼ਨ ਚੈੱਕ ਕੀਤੀ ਗਈ ਤਾਂ ਇਹਦੀ ਲੋਕੇਸ਼ਨ ਘਟਨਾ ਵਾਲੀ ਥਾਂ ਦੇ ਲਾਗੇ ਚਾਗੇ ਦੀ ਹੀ ਆ ਰਹੀ ਸੀ। ਪੁਲਿਸ ਨੇ ਰਜੇਸ਼ ਗੌਤਮ ਦੇ ਵੱਡੇ ਮੁੰਡੇ ਨੂੰ ਪੁੱਛਿਆ, ਜਿਹੜਾ ਕਿ ਨੌਂ ਸਾਲ ਦਾ ਸੀ। ਜਦੋਂ ਉਹਦੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਦੱਸਿਆ ਕਿ ਮੰਮੀ ਹਮੇਸ਼ਾ ਹੀ ਜਿਹੜਾ ਮਿਸਤਰੀ ਅੰਕਲ ਸੀ, ਇਹਦੇ ਨਾਲ ਫੋਨ ਦੇ ਉੱਤੇ ਵੀਡੀਓ ਕਾਲ ਕਰਦੀ ਰਹਿੰਦੀ ਸੀ ਤੇ ਕਈ ਵਾਰੀ ਤਾਂ ਮੈਂ ਵੇਖਿਆ ਕਿ ਅੰਕਲ ਫੋਨ ਤੇ ਗੱਲ ਕਰਦੇ ਕਰਦੇ ਹੀ ਆਪਣੇ ਕੱਪੜੇ ਵੀ ਲਾਹ ਦਿੰਦੇ ਸਨ। ਹੁਣ ਪੁਲਿਸ ਨੂੰ ਉਹ ਜਿਹੜੀ ਗੱਡੀ ਸੀ, ਉਹਦਾ ਮਾਲਕ ਵੀ ਮਿਲ ਜਾਂਦਾ ਹੈ ਤੇ ਇਹਦੇ ਮਾਲਕ ਦੇ ਨਾਲ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਹ ਦੱਸਦਾ ਹੈ ਕਿ ਸੁਲਿੰਦਰ ਨੇ ਹੀ ਉਹਦੇ ਕੋਲੋਂ ਕਿਰਾਏ ਦੇ ਉੱਤੇ ਇੱਕ ਗੱਡੀ ਲਈ ਸੀ ਕਿਸੇ ਕੰਮ ਵਾਸਤੇ ਤੇ ਉਹਨੇ ਉਹਦੀ ਗੱਡੀ ਦਾ ਨੰਬਰ ਵੀ ਚੇਂਜ ਕੀਤਾ ਸੀ, ਯਾਨੀ ਕਿ ਕੋਈ ਫਰਜ਼ੀ ਨੰਬਰ ਲਾਇਆ ਸੀ। ਹੁਣ ਪੁਲਿਸ ਦੇ ਕੋਲ ਕਾਫੀ ਸਬੂਤ ਇਕੱਠੇ ਹੋ ਗਏ ਸਨ ਇਸ ਸੁਲਿੰਦਰ ਦੇ ਖਿਲਾਫ ਤੇ ਰਜੇਸ਼ ਦੀ ਪਤਨੀ ਉਰਮਿਲਾ ਦੇ ਖਿਲਾਫ। ਸਭ ਤੋਂ ਪਹਿਲਾਂ ਪੁਲਿਸ ਨੇ ਇਹ ਜਿਹੜਾ ਠੇਕੇਦਾਰ ਸੀ, ਇਹਨੂੰ ਚੱਕਿਆ, ਇਹਦੇ ਕੋਲੋਂ ਪੁੱਛਗਿੱਛ ਕੀਤੀ। ਇਹ ਦੱਸਦਾ ਹੈ ਕਿ ਜਦੋਂ ਇਹਦਾ ਕੰਮ ਚੱਲ ਰਿਹਾ ਸੀ ਤੇ ਇਹਦਾ ਅਕਸਰ ਹੀ ਇਹਨਾਂ ਦੇ ਘਰ ਦੇ ਵਿੱਚ ਆਣਾ ਜਾਣਾ ਲੱਗਿਆ ਰਹਿੰਦਾ ਸੀ, ਕਿਉਂਕਿ ਕੋਈ ਨਾ ਕੋਈ ਚੀਜ਼ ਲੈਣ ਵਾਸਤੇ ਜਾਂ ਫਿਰ ਪੈਸੇ ਲੈਣ ਵਾਸਤੇ ਇਹਨੂੰ ਰਜੇਸ਼ ਦੇ ਘਰ ਜਾਣਾ ਪੈਂਦਾ ਸੀ, ਕਿਉਂਕਿ ਰਜੇਸ਼ ਆਪਣੀ ਟੀਚਿੰਗ ਦੀ ਜੋਬ ਤੇ ਰਹਿੰਦੇ ਸਨ। ਘਰ ਦੇ ਵਿੱਚ ਇਹਦੀ ਜ਼ਿਆਦਾਤਰ ਪਤਨੀ ਉਰਮਿਲਾ ਹੀ ਹੁੰਦੀ ਸੀ। ਹੁਣ ਹਰ ਰੋਜ਼ ਇਹਨਾਂ ਦਾ ਆਪਸ ਦੇ ਵਿੱਚ ਮਿਲਣਾ, ਜਿਸ ਤੋਂ ਬਾਅਦ ਇਹਨਾਂ ਨੂੰ ਇੱਕ ਦੂਸਰੇ ਦੇ ਨਾਲ ਪਿਆਰ ਹੋ ਜਾਂਦਾ ਹੈ। ਹੁਣ ਦੋਨੇ ਜਾਣੇ ਇੱਕ ਦੂਸਰੇ ਨੂੰ ਨੰਬਰ ਵੀ ਦੇ ਦਿੰਦੇ ਨੇ। ਇਹਨਾਂ ਦਾ ਸਬੰਧ ਇਸ ਹੱਦ ਤੱਕ ਪਹੁੰਚ ਚੁੱਕਿਆ ਸੀ ਕਿ ਠੇਕੇਦਾਰ ਖੁਦ ਮਿਸਤਰੀ ਨੂੰ ਕੰਮ ਤੇ ਲਾ ਕੇ ਆਪ ਉਰਮਿਲਾ ਦੇ ਘਰ ਚਲਾ ਜਾਂਦਾ ਸੀ, ਕਿਉਂਕਿ ਰਜੇਸ਼ ਘਰ ਦੇ ਵਿੱਚ ਨਹੀਂ ਹੁੰਦਾ ਸੀ। ਇਹ ਦੋਨੇ ਜਾਣੇ ਹੀ ਘਰ ਦੇ ਵਿੱਚ ਰੰਗ ਰਲੀਆਂ ਮਨਾਉਂਦੇ ਸਨ। ਜਿੰਨੀ ਦੇਰ ਤੱਕ ਰਜੇਸ਼ ਦਾ ਕੰਮ ਚੱਲਦਾ ਰਿਹਾ, ਉਨੀ ਦੇਰ ਤੱਕ ਇਹਦੀ ਘਰਵਾਲੀ ਉਰਮਿਲਾ ਤੇ ਇਹ ਜਿਹੜਾ ਠੇਕੇਦਾਰ ਸੀ ਸੁਲਿੰਦਰ, ਇਹਨਾਂ ਦੋਨਾਂ ਨੇ ਖੂਬ ਨਜ਼ਾਰੇ ਲਏ। ਰਜੇਸ਼ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਉਹਦੀ ਪਿੱਠ ਦੇ ਪਿੱਛੇ ਇਹ ਸਭ ਕੁਝ ਹੋ ਰਿਹਾ ਸੀ।
ਉਰਮਿਲਾ ਨੂੰ ਸਾਰਾ ਕੁਝ ਪਤਾ ਸੀ, ਉਹਦਾ ਪਤੀ ਕਿੰਨੇ ਵਜੇ ਬਾਹਰ ਜਾਂਦਾ ਹੈ, ਕਿੰਨੇ ਵਜੇ ਉਹਦੇ ਬੱਚੇ ਬਾਹਰ ਹੁੰਦੇ ਨੇ। ਉਹ ਉਸੇ ਟਾਈਮ ਦੇ ਮੁਤਾਬਕ ਹੀ ਸਲਿੰਦਰ ਨੂੰ ਘਰੇ ਬੁਲਾਉਂਦੀ ਸੀ ਤੇ ਜਦੋਂ ਆਪਣਾ ਕੰਮ ਪੂਰਾ ਕਰ ਲੈਂਦੀ ਸੀ ਤਾਂ ਫਿਰ ਉਹਨੂੰ ਘਰੋਂ ਭੇਜ ਦਿੰਦੀ ਸੀ। ਪਰ ਬੇਸ਼ੱਕ ਘਰਦਿਆਂ ਨੂੰ ਕੁਝ ਪਤਾ ਨਾ ਹੋਵੇ, ਪਰ ਕਹਿੰਦੇ ਨੇ ਕਿ ਇੱਕ ਅਣਜਾਣ ਬੰਦਾ ਜੇਕਰ ਕਿਸੇ ਦੇ ਘਰ ਬਾਰ-ਬਾਰ ਆਉਂਦਾ ਹੈ ਤਾਂ ਗੁਆਂਢੀਆਂ ਨੂੰ ਜ਼ਰੂਰ ਪਤਾ ਲੱਗ ਜਾਂਦਾ ਹੈ, ਤੇ ਸ਼ਾਇਦ ਇਦਾਂ ਹੀ ਇਹਨਾਂ ਦੇ ਨਾਲ ਵੀ ਹੋਇਆ ਸੀ। ਹੁਣ ਰਜੇਸ਼ ਦੇ ਜਿਹੜੇ ਗੁਆਂਢੀ ਸਨ, ਉਹ ਰਜੇਸ਼ ਨੂੰ ਕਹਿੰਦੇ ਸਨ ਕਿ ਤੂੰ ਜਦੋਂ ਸਕੂਲੇ ਹੁੰਨਾ ਤਾਂ ਤੇਰੇ ਘਰ ਦੇ ਵਿੱਚ ਜਿਹੜਾ ਤੁਹਾਡਾ ਠੇਕੇਦਾਰ ਰਾਜ ਮਿਸਤਰੀ ਸਲਿੰਦਰ, ਉਹਦਾ ਬੜਾ ਆਣਾ ਜਾਣਾ ਹੈ। ਹੁਣ ਰਜੇਸ਼ ਨੇ ਸਲਿੰਦਰ ਨੂੰ ਬੁਲਾਇਆ ਤੇ ਉਹਨੂੰ ਸਮਝਾਇਆ ਕਿ ਤੂੰ ਘਰ ਦੇ ਵਿੱਚ ਘੱਟ ਜਾਇਆ ਕਰ, ਜੇਕਰ ਕੋਈ ਕੰਮ ਹੁੰਦਾ ਹੈ ਤੇ ਤੂੰ ਮੈਨੂੰ ਫੋਨ ਕਰ ਲਿਆ ਕਰ, ਜਾਂ ਫਿਰ ਕਿਸੇ ਚੀਜ਼ ਦੀ ਜੇਕਰ ਜ਼ਰੂਰਤ ਹੁੰਦੀ ਹੈ ਤੇ ਤੂੰ ਮੇਰੇ ਕੋਲੋਂ ਮੰਗਿਆ ਕਰ। ਦੂਜੇ ਬੰਨੇ ਰਜੇਸ਼ ਨੇ ਆਪਣੀ ਪਤਨੀ ਉਰਮਿਲਾ ਨੂੰ ਵੀ ਸਮਝਾਇਆ ਕਿ ਤੂੰ ਵੀ ਕਿਸੇ ਅਜਨਬੀ ਨੂੰ ਘਰ ਘੱਟ ਹੀ ਵਾੜਿਆ ਕਰ। ਇਹ ਕਹਿੰਦਾ ਹੈ ਕਿ ਲੋਕ ਵੇਖਦੇ ਨੇ ਤੇ ਕਈ ਕਈ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਨੇ। ਇੰਨਾ ਸਭ ਕੁਝ ਹੋਣ ਦੇ ਬਾਅਦ ਵੀ ਸਲਿੰਦਰ ਉਰਮਿਲਾ ਨੂੰ ਮਿਲਣ ਵਾਸਤੇ ਉਹਦੇ ਘਰ ਜਾਂਦਾ ਸੀ। ਹੁਣ ਅੱਕ ਕੇ ਰਜੇਸ਼ ਨੇ ਸਲਿੰਦਰ ਦਾ ਸਾਰਾ ਹਿਸਾਬ ਕਰ ਦਿੱਤਾ ਤੇ ਉਹਨੂੰ ਇਹ ਵੀ ਗੱਲ ਕਹਿ ਦਿੱਤੀ ਕਿ ਆਪਾਂ ਤੇਰੇ ਕੋਲੋਂ ਕੰਮ ਨਹੀਂ ਕਰਾਣਾ। ਹੁਣ ਸਲਿੰਦਰ ਉਰਮਿਲਾ ਨੂੰ ਮਿਲਣ ਵਾਸਤੇ ਉਹਦੇ ਘਰ ਨਹੀਂ ਜਾ ਸਕਦਾ ਸੀ, ਪਰ ਹਜੇ ਵੀ ਇਹਨਾਂ ਦੀ ਫੋਨ ਦੇ ਉੱਤੇ ਗੱਲ ਹੁੰਦੀ ਰਹਿੰਦੀ ਸੀ। ਹੁਣ ਦੋਨਾਂ ਨੂੰ ਲੱਗ ਰਿਹਾ ਸੀ ਕਿ ਸਾਡੇ ਪਿਆਰ ਦੇ ਵਿੱਚ ਗੌਤਮ ਰੋੜਾ ਬਣਿਆ ਹੋਇਆ ਹੈ। ਇਸ ਲਈ ਉਰਮਿਲਾ ਨੇ ਇਹ ਸੋਚਿਆ ਕਿ ਉਹ ਆਪਣੇ ਪਤੀ ਨੂੰ ਤਲਾਕ ਦੇ ਦੇਵੇਗੀ। ਪਰ ਇੱਥੇ ਸਲਿੰਦਰ ਨੇ ਸਮਝਾਇਆ ਕਿ ਜੇਕਰ ਤੂੰ ਤਲਾਕ ਦੇ ਦਿੱਤਾ ਤਾਂ ਤੈਨੂੰ ਰਜੇਸ਼ ਦੀ ਪ੍ਰਾਪਰਟੀ ਵਿੱਚੋਂ ਕੁਝ ਨਹੀਂ ਮਿਲੇਗਾ। ਇਸ ਲਈ ਹੁਣ ਰਜੇਸ਼ ਦੀ ਪ੍ਰਾਪਰਟੀ ਨੂੰ ਵੀ ਇਹ ਹੱਥੋਂ ਨਹੀਂ ਜਾਣ ਦੇਣਾ ਚਾਹੁੰਦੇ ਸਨ। ਇਹਨਾਂ ਦੋਨਾਂ ਨੇ ਇਹ ਸੋਚਿਆ ਕਿ ਕਿਉਂ ਨਾ ਰਜੇਸ਼ ਨੂੰ ਮਾਰ ਦਿੱਤਾ ਜਾਵੇ ਤਾਂ ਜੋ ਉਹਦੀ ਪ੍ਰਾਪਰਟੀ ਵੀ ਇਹਨਾਂ ਨੂੰ ਮਿਲ ਜਾਵੇ। ਸਲਿੰਦਰ ਨੇ ਇੱਕ ਕੰਟਰੈਕਟ ਦੇ ਉੱਤੇ ਬੰਦਾ ਖਰੀਦਿਆ ਤੇ ਉਰਮਿਲਾ ਨੇ ਆਪਣੇ ਸਾਰੇ ਗਹਿਣੇ ਵੇਚ ਕੇ ਡੇਢ ਲੱਖ ਰੁਪਈਆ ਇਸ ਬੰਦੇ ਨੂੰ ਦਿੱਤਾ। ਇਹਨਾਂ ਨੇ ਡੇਢ ਲੱਖ ਰੁਪਈਆ ਇੱਕ ਸੁਪਾਰੀ ਕਿਲਰ ਨੂੰ ਦਿੱਤਾ ਸੀ, ਪਰ ਇਹ ਜਿਹੜਾ ਸੁਪਾਰੀ ਕਿਲਰ ਸੀ ਪੈਸੇ ਲੈ ਕੇ ਫਰਾਰ ਹੋ ਗਿਆ। ਇਹ ਹੁਣ ਡਰਦੇ ਮਾਰੇ ਨਾ ਤੇ ਪੁਲਿਸ ਕੋਲ ਜਾ ਸਕਦੇ ਸਨ ਤੇ ਇਸ ਲਈ ਇਹਨਾਂ ਨੇ ਹੁਣ ਸੋਚਿਆ ਕਿ ਇਹ ਖੁਦ ਹੀ ਇਸ ਪਲਾਨ ਨੂੰ ਅੰਜਾਮ ਦੇਣਗੇ। ਇਹ ਹੁਣ ਸਲਿੰਦਰ ਕੀ ਕਰਦਾ ਹੈ, ਆਪਣੇ ਮਾਮੇ ਦੇ ਮੁੰਡੇ ਨੂੰ ਬੁਲਾਉਂਦਾ ਹੈ ਤੇ ਉਹਨੂੰ ਦੋ ਲੱਖ ਰੁਪਈਆ ਦੇਣ ਦਾ ਵਾਅਦਾ ਕਰਦਾ ਹੈ। ਇਹ ਇੱਕ ਸੈਕਿੰਡ ਹੈਂਡ ਗੱਡੀ ਵੀ ਖਰੀਦਦੇ ਨੇ ਤੇ ਉਹਦੀ ਨੰਬਰ ਪਲੇਟ ਵੀ ਚੇਂਜ ਕਰਦੇ ਨੇ। ਇਹਨੂੰ ਚਲਾਉਣ ਵਾਸਤੇ ਉਹ ਆਪਣੇ ਮਾਮੇ ਦੇ ਮੁੰਡੇ ਨੂੰ ਦਿੰਦਾ ਹੈ ਤੇ ਇਹ ਜਿਹੜਾ ਦੋ ਲੱਖ ਰੁਪਈਆ ਸੀ ਇਹ ਵੀ ਉਰਮਿਲਾ ਨੇ ਹੀ ਕਰਕੇ ਦਿੱਤਾ ਸੀ। ਉਰਮਿਲਾ ਦੱਸਦੀ ਹੈ ਕਿ ਸਵੇਰ ਸਵੇਰੇ ਉਹਦਾ ਪਤੀ ਸਵੇਰ ਦੀ ਸੈਰ ਕਰਨ ਵਾਸਤੇ ਬਾਹਰ ਜਾਂਦਾ ਹੈ। ਪੂਰਾ ਟਾਈਮ ਦੱਸਦੀ ਹੈ ਕਾਤਿਲ ਨੂੰ ਕਿ ਕਿੰਨੇ ਵਜੇ ਘਰੋਂ ਉਹ ਨਿਕਲਦਾ ਹੈ। ਹੁਣ ਦਿਨ ਚੜ੍ਹਦਾ ਹੈ ਚਾਰ ਨਵੰਬਰ ਦੋ ਹਜ਼ਾਰ ਤੇਈ ਦਾ, ਸਵੇਰ ਦੇ ਕਰੀਬ ਛੇ ਸਾਢੇ ਛੇ ਦਾ ਟਾਈਮ ਸੀ। ਉਸ ਸਮੇਂ ਉਰਮਿਲਾ ਸਲਿੰਦਰ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਉਹਦਾ ਪਤੀ ਘਰੋਂ ਸੈਰ ਕਰਨ ਵਾਸਤੇ ਨਿਕਲ ਗਿਆ। ਸਲਿੰਦਰ ਦੂਸਰੀ ਕਾਰ ਦੇ ਵਿੱਚ ਮੌਜੂਦ ਸੀ। ਉਹਦਾ ਮਾਮੇ ਦਾ ਮੁੰਡਾ ਇਸ ਗੱਡੀ ਦੇ ਵਿੱਚ ਇੰਤਜ਼ਾਰ ਕਰ ਰਿਹਾ ਹੁੰਦਾ ਹੈ। ਉਹ ਵੇਖ ਲੈਂਦੇ ਨੇ ਕਿ ਗੌਤਮ ਰੋਡ ਦੇ ਉੱਤੇ ਸੈਰ ਕਰਦਾ ਹੋਇਆ ਜਾ ਰਿਹਾ ਹੈ ਤੇ ਇਹ ਪਿੱਛੋਂ ਦੀ ਇਹ ਗੱਡੀ ਨੂੰ ਪੂਰੀ ਤੇਜ਼ ਕਰਕੇ ਲਿਆਉਂਦੇ ਨੇ ਤੇ ਸਿੱਧਾ ਹੀ ਰਜੇਸ਼ ਦੀਆਂ ਲੱਤਾਂ ਦੇ ਵਿੱਚ ਮਾਰ ਦਿੰਦੇ ਨੇ।
ਇੰਨੀ ਜ਼ੋਰ ਦੇ ਨਾਲ ਇਹ ਟੱਕਰ ਹੁੰਦੀ ਹੈ ਕਿ ਕਰੀਬ ਵੀਹ ਪੱਚੀ ਫੁੱਟ ਦੂਰੀ ਤੇ ਜਾ ਕੇ ਗੌਤਮ ਡਿੱਗਦਾ ਹੈ ਤੇ ਮੌਕੇ ਤੇ ਹੀ ਰਜੇਸ਼ ਦੀ ਮੌਤ ਹੋ ਜਾਂਦੀ ਹੈ। ਤੇ ਇਹ ਜਿਹੜੀ ਗੱਡੀ ਸੀ, ਇਹ ਵੀ ਖੰਭੇ ਦੇ ਵਿੱਚ ਜਾ ਕੇ ਵੱਜਦੀ ਹੈ। ਸੁਲਿੰਦਰ ਦੇ ਮਾਮੇ ਦਾ ਮੁੰਡਾ ਇਸ ਗੱਡੀ ਦੇ ਵਿੱਚੋਂ ਨਿਕਲਦਾ ਹੈ ਤੇ ਸੁਲਿੰਦਰ ਨਾਲ ਦੂਸਰੀ ਗੱਡੀ ਦੇ ਵਿੱਚ ਬੈਠ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਰਜੇਸ਼ ਦੇ ਨਾਲ ਜਿਹੜੇ ਇਹਦੇ ਬੱਚੇ ਸਨ, ਉਹ ਵੀ ਹਰ ਰੋਜ਼ ਹੀ ਸੈਰ ਕਰਨ ਵਾਸਤੇ ਜਾਂਦੇ ਸਨ, ਪਰ ਉਸ ਦਿਨ ਉਰਮਿਲਾ ਨੇ ਆਪਣੇ ਬੱਚਿਆਂ ਨੂੰ ਰੋਕ ਲਿਆ ਸੀ ਕਿ ਅੱਜ ਤੁਸੀਂ ਨਾ ਜਾਓ ਕਿਉਂਕਿ ਤੁਸੀਂ ਪੜ੍ਹਨਾ ਹੈ, ਤੁਹਾਡੇ ਟੈਸਟ ਨੇ। ਪਰ ਇਸ ਦਿਨ ਜਿਹੜਾ ਇਹਦਾ ਵੱਡਾ ਮੁੰਡਾ ਸੀ, ਉਹ ਬਿਨਾਂ ਕੁਝ ਦੱਸੇ ਹੀ ਤਿਆਰ ਹੋ ਜਾਂਦਾ ਹੈ ਬਾਹਰ ਜਾਣ ਵਾਸਤੇ। ਇਹਦੀ ਹੁਣ ਮਾਂ ਇਹਨੂੰ ਆਵਾਜ਼ ਦਿੰਦੀ ਹੈ ਤੇ ਇਹਨੂੰ ਬਾਥਰੂਮ ਦੇ ਵਿੱਚ ਬੰਦ ਕਰ ਦਿੰਦੀ ਹੈ ਤੇ ਉਦੋਂ ਤੱਕ ਇਹਨੂੰ ਬੰਦ ਰੱਖਦੀ ਹੈ ਜਦੋਂ ਤੱਕ ਇਹਦਾ ਪਿਓ ਰਜੇਸ਼ ਸੈਰ ਕਰਨ ਵਾਸਤੇ ਨਹੀਂ ਚਲਾ ਜਾਂਦਾ। ਇਸ ਤਰ੍ਹਾਂ ਇੱਕ ਪਤਨੀ ਨੇ ਹੀ ਆਪਣੇ ਪਤੀ ਨੂੰ ਮਾਰਨ ਵਾਸਤੇ ਕਿੰਨੀਆਂ ਚਾਲਾਂ ਚੱਲੀਆਂ, ਸਿਰਫ ਇੱਕ ਰਾਜ ਮਿਸਤਰੀ ਦੇ ਨਾਲ ਸੰਬੰਧ ਬਣਾਉਣ ਦੇ ਲਈ। ਇਹੋ ਜਿਹਾ ਕੀ ਸੀ ਉਸ ਰਾਜ ਮਿਸਤਰੀ ਦੇ ਵਿੱਚ ਜੋ ਉਰਮਿਲਾ ਨੂੰ ਆਪਣੇ ਪਤੀ ਤੋਂ ਤੇ ਇੰਨੀ ਦੌਲਤ ਹੋਣ ਦੇ ਬਾਵਜੂਦ ਵੀ ਨਹੀਂ ਮਿਲਿਆ? ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।